Punjab ਦੇ ਵਿੱਚ ਬਿਜਲੀ ਦੇ ਲੰਮੇ-ਲੰਮੇ ਕੱਟ ਲੱਗ ਰਹੇ ਨੇ, ਜਿਸ ਦੇ ਚੱਲਦੇ ਗਰਮੀ 'ਚ ਕਈ ਲੋਕ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਸੌਣ ਨੂੰ ਤਰਜੀਹ ਦਿੰਦੇ ਨੇ। ਜੇਕਰ ਤੁਸੀਂ ਅਜਿਹਾ ਕਰਨ ਦੀ ਸੋਚ ਰਹੇ ਹੋ ਤਾਂ ਜਰਾ ਠਹਿਰ ਜਾਓ, ਕਿਉਂਕਿ ਛੱਤਾਂ ਉੱਤੇ ਸੌਣ ਵਾਲੇ ਲੋਕਾਂ ਨੂੰ ਹੁਣ ਵੱਡੇ ਘਾਟੇ ਪੈ ਰਹੇ ਨੇ। ਜੀ ਹਾਂ, ਦਰਅਸਲ ਇਹ ਪਰਿਵਾਰ ਬੀਤੀ ਰਾਤ ਘਰ ਦੀ ਛੱਤ ਉੱਤੇ ਸੁੱਤਾ ਪਿਆ ਸੀ ਤੇ ਇਸੇ ਦੌਰਾਨ ਹੀ ਚਿੱਟੇ ਕੱਪੜੇ ਪਾ ਕੇ ਆਏ ਇੱਕ ਬੰਦੇ ਨੇ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਨਾਲ ਪਰਿਵਾਰ ਨੂੰ ਵੱਡਾ ਘਾਟਾ ਪਿਆ। ਅੱਗੇ ਹੁਣ ਪੂਰਾ ਮਾਮਲਾ ਸੁਣੋ ਸੂਰਜ ਅਤੇ ਬਿੱਲਾ ਦੇ ਜ਼ੁਬਾਨੀ।
ਕੀ ਨਾਮ ਆਪਣਾ?
ਸਰ, ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਰ, ਕੇਪੀ ਨਗਰ, ਜੱਲੋਆਬਾਦੀ ਦੇ ਹੈ।
ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣਾ ਭਾਈ ਭਾਰਗੋ ਕੈਂਪ।
ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਸਰ, ਰਾਤੀ ਆਪਾਂ ਕੋਠੇ ਸੁੱਤੇ ਹੋਏ ਸੀ, 3 ਵਜੇ ਲਾਗੇ ਛਾਗੇ ਥੱਲੇ ਆਏ ਤੇ ਦੇਖਿਆ ਤੇ ਇੱਥੋਂ LED ਗਾਇਬ ਸੀ ਤੇ ਮੇਰੀ ਵਾਈਫ ਦਾ ਇਹ ਪਰਸ ਹੈਗਾ ਜੀ, ਇਹ 'ਚ ਭਾਈ ਮੰਗਲਸੂਤਰ ਸੀ ਤੋਲੇ ਦਾ, ਸੋਨੇ ਦਾ, ਗੋਲਡ ਦਾ, ਇੱਕ ਉਹ ਗਾਇਬ ਹੋ ਗਿਆ ਤੇ ਆਪਣਾ ਭਰਾ ਲੱਗਦਾ ਇਹਦਾ ਫੋਨ ਭਾਈ ਗਾਇਬ ਹੋ ਗਿਆ ਸੀ ਓਪੋ ਦਾ, ਤੇ ਨਾਲ ਇੱਕ ਛੋਟਾ ਫੋਨ ਪਿਆ ਸੀ ਫਰਿੱਜ ਦੇ ਵਿੱਚ ਉੱਤੇ ਰੱਖਿਆ ਸੀ, ਉਹ ਵੀ ਸਰ ਮਿਸਿੰਗ ਹੈਗਾ ਸੀ।
ਹੂੰ। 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 ਹੂੰ।
ਤੇ ਜਿਹੜਾ ਚੋਰ ਆਇਆ ਇਹ ਰਾਤੀ ਕੋਠਾ ਗੇਟ ਟੱਪ ਕੇ ਸਰ ਆਇਆ ਸੀ।
ਕਰੀਬ ਕਿੰਨੇ ਵਜੇ ਦਾ ਟਾਈਮ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨੀਅਰ ਅਬਾਊਟ ਸਰ 2:30 ਜਾਂ 3 ਵਜੇ ਦਾ ਟਾਈਮ ਹੋਣਾ ਸਰ ਇਹ, ਕਿਉਂਕਿ ਸਰ
ਓਕੇ।
ਅਨਾਇ ਵਿੱਚ।
ਆਪਾਂ ਕੋਠੇ ਸੀ, ਜੋ ਥੱਲੇ ਆਏ ਆਪਾਂ ਪਾਣੀ ਪੂਣੀ ਪੀਣ ਵਾਸਤੇ, ਦੇਖਿਆ ਕਿ ਘਰ ਦਾ ਥੋੜ੍ਹਾ ਸਮਾਨ ਖਿਲ ਰਿਹਾ ਸੀ।
ਹੂੰ। ਹੂੰ।
ਤੇ ਜਦੋਂ ਮੈਂ ਵੀ ਥੱਲੇ ਆਇਆ ਤਾਂ ਮੈਂ ਦੇਖਿਆ ਕਿ ਨਾ ਘਰੇ LED ਲੱਗੀ ਸੀ, ਨਾ ਸਮਾਨ ਵੀ ਖਿਲ ਰਿਹਾ ਸੀ, ਨਾ ਗੋਲਡ ਦਾ ਮੰਗਲਸੂਤਰ ਸੀ ਵਿੱਚ।
ਹੂੰ। ਹੂੰ। ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ?
ਸ਼ਿਕਾਇਤ ਸਰ 112 ਦਾ ਸਰ ਕਾਲ ਕਰ ਦਿੱਤੀ ਹੋਈ ਹੈ ਤੇ CCTV footage ਵੀ ਹੈਗੀ ਸਾਡੇ ਕੋਲ, ਉਹ 'ਚ ਬੰਦਾ ਨਜ਼ਰ ਬੰਦੇ ਨਜ਼ਰ ਆ ਰਹੇ ਸਰ ਆਪਾਂ।
ਹੂੰ। ਕੋਈ CCTV 'ਚ ਨਜ਼ਰ ਆ ਰਹੇ ਨੇ ਬੰਦੇ? LED ਲੈ ਕੇ ਜਾ ਰਹੇ ਨਜ਼ਰ ਆ ਰਹੇ ਬੰਦੇ?
ਹਾਂ, ਲੈ ਕੇ ਸਰ ਨਜ਼ਰ ਆ ਰਹੇ ਆ। ਉਹਨਾਂ ਨੇ ਲਪੇਟਿਆ ਸੀ ਇੱਕ ਚਾਦਰ 'ਚ।
ਠੀਕ ਹੈ ਜੀ।
मेरा नाम बिल्ला है, जलवल आबादी।
कहाँ से हो? क्या मामला क्या हुआ है?
सर, रात को हम सोए थे तो बाकी सभी फैमिली छत पे सोए हुए थे, तो एक पता नहीं कोई बंदा बाहर से आया गेट टप कर, तो हमारा फ़ोन यहाँ पड़ा हुआ था, मंजे पे सोए हुए थे हम, तो फ़ोन ले गया, एयरपोर्ट ले गए और घर में फ्रिज में फ़ोन रखा हुआ था वो लेकर गए।
हम्म। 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 और साथ में एक और घर है, उनके घर में से क्या क्या लेकर गए वो?
उन भाई के घर में से LCD ले गए और सोने का मंगलसूत्र वो लेके गए।
हम्म।
ਦਰਅਸਲ ਇਹ ਘਟਨਾ jalandhar ਦੇ ਜੱਲੋਵਾਲ ਆਬਾਦੀ ਦੀ ਹੈ, ਜਿੱਥੇ ਚੋਰਾਂ ਨੇ ਦੋ ਘਰਾਂ ਨੂੰ ਬੀਤੀ ਰਾਤ ਨਿਸ਼ਾਨਾ ਬਣਾਇਆ। ਸੋ ਦੋਸਤੋ, ਤੁਸੀਂ ਵੀ ਰਾਤ ਨੂੰ ਸੌਣ ਵੇਲੇ ਬਿੜਕ ਰੱਖਿਆ ਕਰੋ ਤੇ ਘਰਾਂ ਨੂੰ ਜਿੰਦੇ ਕੁੰਡੇ ਲਗਾ ਕੇ ਸੌਂਇਆ ਕਰੋ, ਕਿਉਂਕਿ punjab ਦੇ ਵਿੱਚ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ। ਕੋਈ ਪਤਾ ਨਹੀਂ ਚੋਰ ਕਦੋਂ ਤੁਹਾਡੇ ਘਰ ਤੇ ਧਾਵਾ ਬੋਲ ਦੇਣ ਤੇ ਫਿਰ ਤੁਹਾਨੂੰ ਆਪਣੀ ਚੋਰੀ ਹੋਈ ਚੀਜ਼ ਲੈਣ ਲਈ ਥਾਣਿਆਂ ਦੇ ਚੱਕਰ ਕੱਟਣੇ ਪੈਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।